ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਦਾਸ ਕਬੱਡੀ ਕਮੈਂਟੇਟਰ ਡਾਕਟਰ ਸਤਨਾਮ ਭੁੰਦੜਾ ਔਰ ਮੇਰੇ ਨਾਲ ਮੇਰੇ ਪਿੰਡ ਦੀ ਜਿਹੜੀ ਪੰਚਾਇਤ ਹੈ, ਮੈਂਬਰ ਸਾਹਿਬਾਨ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬੁਰੇ ਹਨ, ਬੜੇ ਮਾੜੇ ਹਾਲਾਤ ਹੋ ਰਹੇ ਨੇ। ਮੀਂਹ ਰੁਕ ਨਹੀਂ ਰਿਹਾ, ਪਾਣੀ ਆਇਆ ਹੋਇਆ ਹੈ, ਹੜ੍ਹਾਂ ਦੇ ਵਿੱਚ ਬਹੁਤ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ। ਸੋ ਮੇਰੇ ਪਿੰਡ ਦੀ ਪੰਚਾਇਤ ਇੱਕ ਵਧੀਆ ਉਪਰਾਲਾ ਕਰ ਰਹੀ ਹੈ ਵੀ ਸਾਡੇ ਪਿੰਡ ਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੈ ਵੀ ਆਲੇ ਦੁਆਲੇ ਸਾ- ਸਾਡਾ ਜਿਹੜਾ ਪਿੰਡ ਹੈ, ਇਹ ਪੰਜਾਬ ਦੇ ਬਾਰਡਰਾਂ ਤੇ ਪੈਂਦਾ ਹੈ। ਰਤੀਏ ਸ਼ਹਿਰ ਦੇ ਨੇੜੇ ਕਰਕੇ ਜਿਵੇਂ ਪੰਜਾਬ ਦੇ ਬਾਰਡਰ ਨੇ, ਚੱਕ ਅਲੀ ਸ਼ੇਰ ਪਿੰਡ ਹੋ ਗਿਆ, ਵੀਰ ਵਾਲਾ ਡੋਗਰਾ ਹੋ ਗਿਆ, ਕੂਲਰੀਆਂ ਪਿੰਡ ਹੋ ਗਿਆ, ਇਹ ਪੰਜਾਬ ਦੇ ਬਾਰਡਰਾਂ ਦੇ ਨੇੜੇ ਤੇੜੇ ਮੇਰਾ ਪਿੰਡ ਹਰਿਆਣੇ ਦੇ ਵਿੱਚ ਹੈ। ਸੋ ਮੈਂ ਪੰਜਾਬ ਦੇ ਕਈ ਪਿੰਡ ਜਿਹੜੇ ਮੇਰੇ ਪਿੰਡ ਦੇ ਨਾਲ ਲੱਗਦੇ ਹਨ, ਉਹਨਾਂ ਪਿੰਡਾਂ ਨੂੰ ਬੇਨਤੀ ਕਰਦਾ ਵੀ ਜੇ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਲੋੜ ਹੈ, ਪਾਣੀ ਜ਼ਿਆਦਾ ਹੈ, ਤਾਂ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਧਾਰਮਿਕ ਜਗ੍ਹਾ ਨੇ, ਉੱਥੇ ਅਸੀਂ ਜਿਹੜੇ ਪੁਖਤਾ ਪ੍ਰਬੰਧ ਕਰਦੇ ਹਾਂ। ਜਾਂ ਜਿਨ੍ਹਾਂ ਨੂੰ ਕੋਈ ਲੋੜ ਹੈ, ਕਿਸੇ ਦਾ ਘਰ ਡਿੱਗਣ ਵਾਲਾ ਹੈ, ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ, ਉਹ ਸਾਡੇ ਪਿੰਡ ਦੇ ਵਿੱਚ ਆ ਕੇ ਤੁਸੀਂ ਧਰਮਸ਼ਾਲਾ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਜਾਂ ਸਾਡਾ ਰਵਿਦਾਸ ਮੰਦਿਰ ਆ, ਤੁਸੀਂ ਉੱਥੇ ਜਿਹੜੀਆਂ ਧਾਰਮਿਕ ਜਗ੍ਹਾ ਤੇ ਆ ਕੇ ਰਹਿ ਸਕਦੇ ਹੋ। ਪਿੰਡ ਦੇ ਨੂੰ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਮਕਾਨ ਲਗਾਤਾਰ ਮੀਂਹ ਪੈਣ ਪੈਣ ਕਰਕੇ ਡਿੱਗਣ ਵਾਲੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸੇ ਨੂੰ ਸ਼ਰਮਾਉਣ ਦੀ ਕੋਈ ਲੋੜ ਨਹੀਂ। ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਸਾਡੇ ਪਿੰਡ ਦੀ ਪੰਚਾਇਤ ਵੱਲੋਂ ਬੇਨਤੀ ਹੈ ਵੀ ਤੁਸੀਂ ਵੀ ਸਾਡੇ ਪਿੰਡ ਦੇ ਸਰਪੰਚ ਨੂੰ ਜਾਂ ਮੈਂਬਰ ਸਾਹਿਬਾਨਾਂ ਨੂੰ ਦੱਸ ਸਕਦੇ ਹੋ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਲੋੜ ਹੈ, ਕੋਈ ਰਾਸ਼ਨ ਪਾਣੀ ਦੀ ਜਾਂ ਕਿਸੇ ਦਾ ਮਕਾਨ ਡਿੱਗਣ ਵਾਲਾ, ਕਿਤੇ ਬੈਠਣਾ, ਕਿਸੇ ਦਾ ਸਮਾਨ ਬਾਹਰ ਕੱਢਣਾ ਹੈ, ਤੁਸੀਂ ਦੱਸ ਸਕਦੇ ਹੋ ਜੀ। ਇਹ ਬੇਨਤੀ ਤੇ ਪੂਰਾ ਪੂਰਾ ਅਮਲ ਕਰਨਾ ਹੈ ਜੀ ਔਰ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।